ਅੱਛਾ, ਕੱਲਾ ਰੋਹਬ ਪਾਉਣ ਵਾਸਤੇ ਅਸਲਾ ਕਦੇ ਵੀ ਲੜਾਈ ਵਾਲੇ ਥਾਂ ਨਹੀਂ ਲੈ ਕੇ ਜਾਈਦਾ ਹੁੰਦਾ। ਤੁਹਾਨੂੰ ਇਹੋ ਜਿਹੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ, ਪਰ ਜੇ ਤੁਸੀਂ ਅਸਲਾ ਚੱਕਣਾ ਨਾ, ਉਦੋਂ ਚੱਕੋ ਜਦੋਂ ਤੁਹਾਨੂੰ ਲੱਗੇ ਵੀ ਸਰਦਾ ਨਹੀਂ। ਉਦੋਂ ਤੁਸੀਂ ਇਕੱਠ 'ਚ ਜਾ ਕੇ ਨਾ ਖੜੋ। ਜੇ ਤੁਸੀਂ ਇਕੱਠ 'ਚ ਜਾ ਕੇ ਖੜ੍ਹ ਗਏ ਤਾਂ ਸੋਥੋਂ ਉੱਥੇ ਅਸਲਾ ਨਹੀਂ ਚੱਲਣਾ। ਘਰੋਂ ਧਾਰ ਕੇ ਜਾਓ ਵੀ ਚਲਾਏ ਬਿਨਾਂ ਸਰਦਾ ਨਹੀਂ, ਕੁਛ ਨਾ ਕੁਛ ਕਰਨਾ ਪੈਣਾ, ਉਦੋਂ ਤੁਸੀਂ ਇਕੱਲੇ ਪਾਸੇ ਖੜੋ। ਤੇ ਜੇ ਕੋਈ ਤੁਹਾਡੇ ਵੱਲ ਆਉਂਦਾ ਤਾਂ ਅਗਲੇ ਨੂੰ ਕਹਿ ਦਿਓ ਵੀ ਭਾਈ ਪਾਸੇ ਰਹਿ ਮੈਥੋਂ। ਪਹਿਲੀ ਗੱਲ ਤਾਂ ਇਹੋ ਜਿਹਾ ਟਾਈਮ ਕਿਸੇ ਤੇ ਆਵੇ ਨਾ ਵੀ ਕਿਸੇ ਨੂੰ ਮਾਰ ਕੇ ਮੁੜ ਕੇ ਜੇਲ੍ਹ 'ਚ ਆਪ ਨੂੰ ਸੜਨਾ ਪਵੇ। ਰੋਹਬ ਵਾਲੇ ਥਾਂ ਅਸਲਾ ਨਾ ਲੈ ਕੇ ਜਾਓ ਜਿੱਥੇ ਤੁਸੀਂ ਅਸਲੇ ਦਾ ਰੋਹਬ ਪਾਉਣਾ ਹੋਵੇ, ਕਿਉਂਕਿ ਜੇ ਅਗਲਾ ਮੂਹਰੋਂ ਕਹਿ ਦੇ, ਉਕਸਾਉਣ ਵਾਲਾ ਹੋਵੇ, ਚਲਾ, ਜਾਂ ਅਗਲਾ ਕਹਿੰਦਾ ਜੇ ਪਿਓ ਦਾ ਪੁੱਤ ਆ ਤਾਂ ਚਲਾ ਸਾਡੇ ਮਾਰ, ਫਿਰ ਬੰਦਾ ਕਸੂਤਾ ਫਸ ਜਾਂਦਾ, ਠੀਕ ਆ ਨਾ। ਇਹਨੂੰ ਉਦੋਂ ਹੀ ਚੱਕੋ ਜਦੋਂ ਤੁਹਾਨੂੰ ਲੱਗੇ ਵੀ ਇਹਦੇ ਬਿਨਾਂ ਸਰਦਾ ਨਹੀਂ। ਜ਼ਿਆਦੇ ਤਾਂ ਇਹ ਹੁੰਦਾ ਘਰ ਦੀ ਰਾਖੀ ਵਾਸਤੇ। ਜੇ ਤੁਹਾਡੇ ਕੋਲੇ ਅਸਲਾ ਤਾਂ ਤੁਹਾਡੇ ਘਰ ਨਹੀਂ ਕੋਈ ਚੋਰ ਉਚੱਕਾ ਨਹੀਂ ਝਾਕਦਾ। ਇੱਥੋਂ ਤੱਕ ਹੀ ਇਹਦੀ ਵਰਤੋਂ ਸਹੀ ਆ ਬਸ।